ਲੱਗਦਾ ਜਦੋਂ ਈਡੀ ਦੇ ਸੰਮਨ ਜਾਰੀ ਹੁੰਦੇ ਆ, ਪੰਜਾਬ ਵਾਲਿਆਂ ਨੂੰ ਪੈ ਜਾਂਦਾ ਈਡੀ ਦਾ ਸੰਮਨ। ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ, ਸਾਹਿਬ ਨੂੰ, ਕਿ ਇਹਨੂੰ ਸੁੱਤੇ ਪਏ ਨੂੰ ਚੱਕ ਕੇ ਲੈ ਜਾਓ ਕੇਜਰੀਵਾਲ ਨੂੰ ਜਦੋਂ ਲੈ ਕੇ ਜਾਣਾ। ਉੱਥੋਂ ਚਿੱਠੀ ਤੁਸੀਂ ਘਲਾਉਂਦੇ ਹੋ, ਖਰਚਾ ਸਾਨੂੰ ਪੈ ਜਾਂਦਾ। ਪੁੱਛੋ ਕਿਵੇਂ? ਉਦੋਂ ਹੀ ਭਗਵੰਤ ਜਹਾਜ਼ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੋਆ ਨੂੰ, ਕਦੇ ਮੱਧ ਪ੍ਰਦੇਸ਼ ਨੂੰ, ਉਹ ਕਰੋੜਾਂ 'ਚ ਪੈਂਦਾ ਤਾਂ ਇੱਕ ਚਿੱਠੀ ਈਡੀ ਦੀ ਨਿਕਲਦੀ ਆ ਤੇ ਜਹਾਜ਼ ਦਾ ਖਰਚਾ ਪੰਜਾਬੀਆਂ ਦੇ ਸਿਰ ਤੇ ਜਹਾਜ਼ ਲੈ ਕੇ ਸਾਨੂੰ ਉਹਨੂੰ ਸਾਰਾ ਗੇੜਾ ਦਵਾਉਣਾ ਪੈ ਜਾਂਦਾ। ਇਸ ਲਈ ਇਹ ਬੇਨਤੀ ਹੈ, ਜਿਨ੍ਹਾਂ ਨੇ ਸ਼ਰਾਬ ਦੇ ਘੁਟਾਲੇ ਕੀਤੇ ਆ, ਵੱਡੇ ਵੱਡੇ ਘੁਟਾਲੇ ਔਰ ਇੱਕੋ ਕੰਮ ਤੇ ਲੱਗੇ ਆ ਬਾਦਲ ਸਾਹਿਬ, ਇਹ ਵਿਆਹ ਹੀ ਕਰਾਈ ਜਾਂਦੇ ਆ। ਕਈ ਇੱਕ ਹਾਂ ਇਹਨਾਂ ਦਾ ਹੁੰਦਾ ਨਹੀਂ ਸੀ ਕਈਆਂ ਦਾ, ਕਿ ਅੱਜ ਭਗਵੰਤ ਨੇ ਵੀ ਦੂਜਾ ਕਰਾ ਲਿਆ। ਦੱਸੋ, ਕਮਾਲ ਦਾ ਫੈਸਲਾ ਦਿੱਤਾ। ਵਧਾਈ ਹੈ ਕਹਿੰਦਾ ਤੁਹਾਨੂੰ ਸਭ ਨੂੰ। 26 ਜਨਵਰੀ ਵਾਲੇ ਦਿਨ, 15 ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ, ਕੋਈ ਦੇਸ਼ ਦੀ ਗੱਲ ਕਰੇ, ਕੋਈ ਕਿਸਾਨ ਦੀ ਗੱਲ ਕਰੇ, ਕੋਈ ਨੌਜਵਾਨ ਦੀ ਗੱਲ ਕਰੇ, ਕਹਿੰਦਾ ਵਧਾਈ ਹੋਵੇ, ਮੇਰੀ ਘਰ ਦੀ 7 ਮਹੀਨੇ ਪ੍ਰੈਗਨੈਂਟ ਹੈ, ਉਹਦੇ ਨਿਆਣਾ ਹੋਣ ਵਾਲਾ। ਦੱਸੋ ਕਾਹਦੀ ਵਧਾਈ ਭਾਈ? ਇਹਦੀ ਕਾਹਦੀ ਵਧਾਈ? ਉਹੋ ਜਿਹਾ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆਂ ਦੇ ਹੁੰਦੇ ਆ, ਇਹ ਦਿਨ ਸੰਘਰਸ਼ ਦੇ ਹੁੰਦੇ ਆ, ਇਹ ਕਹਿੰਦਾ ਭਗਵੰਤ ਆਪ ਦੀ ਉਪਲਬਧੀ ਦੱਸੀ ਜਾਂਦਾ। ਓਏ ਚੰਨੀ, ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ, ਐਵੇਂ ਮਾਰੀ ਜਾਂਦਾ ਇਹ ਵੀ ਹੋ ਗਿਆ ਸੀ। ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਵ ਸਾਧ ਸੰਗਤ ਜੀ, ਆਹ ਹਾਲਾਤ ਬਣ ਗਏ। ਸ਼ਾਇਦ ਪਹਿਲਾ ਤੇ ਅਖੀਰਲਾ ਹੀ ਮੁੱਖ ਮੰਤਰੀ ਹੋਇਆ ਜਿਹੜਾ ਇਹੋ ਜਿਹੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲਾ ਲਿਆ, ਦੂਜੇ ਦਿਨ ਤੋਂ ਮੈਂ ਬੁਲਾਉਂਦਾ ਨਹੀਂ। ਜਿਹੜਾ ਆਪਦੇ ਨਿਆਣਿਆਂ ਨੂੰ ਨਾ ਬੁਲਾਵੇ, ਸਾਧ ਸੰਗਤ ਜੀ, ਉਹਨੇ ਤੀਜੇ ਨੂੰ ਕੀ ਪੁੱਛ ਲੈਣਾ। ਇਸ ਲਈ ਉਹ ਵਿਚਾਰੀ ਬੇਟੀ ਰੋਣ ਡਈ ਹੈ, ਉਹਦਾ ਫਿਕਰ ਕੋਈ ਨਹੀਂ ਆ। ਮੇਰਾ ਇੱਕ ਦਾ ਜਦੋਂ ਈਡੀ ਦੇ ਸੰਮਨ ਜਾਰੀ ਹੁੰਦੇ ਆ, ਪੰਜਾਬ ਵਾਲਿਆਂ ਨੂੰ ਪੈ ਜਾਂਦਾ ਈਡੀ ਦਾ ਸੰਮਨ। ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ, ਸਾਹਿਬ ਨੂੰ, ਕਿ ਇਹਨੂੰ ਸੁੱਤੇ ਪਏ ਨੂੰ ਚੱਕ ਕੇ ਲੈ ਜਾਓ ਕੇਜਰੀਵਾਲ ਨੂੰ ਜਦੋਂ ਲੈ ਕੇ ਜਾਣਾ। ਉੱਥੋਂ ਚਿੱਠੀ ਤੁਸੀਂ ਘਲਾਉਂਦੇ ਹੋ, ਖਰਚਾ ਸਾਨੂੰ ਪੈ ਜਾਂਦਾ। ਪੁੱਛੋ ਕਿਵੇਂ? ਉਦੋਂ ਹੀ ਭਗਵੰਤ ਜਹਾਜ਼ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੋਆ ਨੂੰ, ਕਦੇ ਮੱਧ ਪ੍ਰਦੇਸ਼ ਨੂੰ, ਉਹ ਕਰੋੜਾਂ 'ਚ ਪੈਂਦਾ ਤਾਂ ਇੱਕ ਚਿੱਠੀ ਈਡੀ ਦੀ ਨਿਕਲਦੀ ਆ ਤੇ ਜਹਾਜ਼ ਦਾ ਖਰਚਾ ਪੰਜਾਬੀਆਂ ਦੇ ਸਿਰ ਤੇ ਜਹਾਜ਼ ਲੈ ਕੇ ਸਾਨੂੰ ਉਹਨੂੰ ਸਾਰਾ ਗੇੜਾ ਦਵਾਉਣਾ ਪੈ ਜਾਂਦਾ। ਇਸ ਲਈ ਇਹ ਬੇਨਤੀ ਹੈ, ਜਿਨ੍ਹਾਂ ਨੇ ਸ਼ਰਾਬ ਦੇ ਘੁਟਾਲੇ ਕੀਤੇ ਆ, ਵੱਡੇ ਵੱਡੇ ਘੁਟਾਲੇ ਔਰ ਇੱਕੋ ਕੰਮ ਤੇ ਲੱਗੇ ਆ ਬਾਦਲ ਸਾਹਿਬ, ਇਹ ਵਿਆਹ ਹੀ ਕਰਾਈ ਜਾਂਦੇ ਆ।
ਕਈ ਇੱਕ ਹਾਂ ਇਹਨਾਂ ਦਾ ਹੁੰਦਾ ਨਹੀਂ ਸੀ ਕਈਆਂ ਦਾ ਕਿ ਅੱਜ ਭਗਵੰਤ ਨੇ ਵੀ ਦੂਜਾ ਕਰਾ ਲਿਆ। ਦੱਸੋ, ਕਮਾਲ ਦਾ ਫੈਸਲਾ ਦਿੱਤਾ। ਵਧਾਈ ਹੈ ਕਹਿੰਦਾ ਤੁਹਾਨੂੰ ਸਭ ਨੂੰ। 26 ਜਨਵਰੀ ਵਾਲੇ ਦਿਨ, 15 ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ, ਕੋਈ ਦੇਸ਼ ਦੀ ਗੱਲ ਕਰੇ, ਕੋਈ ਕਿਸਾਨ ਦੀ ਗੱਲ ਕਰੇ, ਕੋਈ ਨੌਜਵਾਨ ਦੀ ਗੱਲ ਕਰੇ, ਕਹਿੰਦਾ ਵਧਾਈ ਹੋਵੇ, ਮੇਰੀ ਘਰ ਦੀ 7 ਮਹੀਨੇ ਪ੍ਰੈਗਨੈਂਟ ਹੈ, ਉਹਦੇ ਨਿਆਣਾ ਹੋਣ ਵਾਲਾ। ਦੱਸੋ ਕਾਹਦੀ ਵਧਾਈ ਭਾਈ? ਇਹਦੀ ਕਾਹਦੀ ਵਧਾਈ? ਉਹੋ ਜਿਹਾ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆਂ ਦੇ ਹੁੰਦੇ ਆ, ਇਹ ਦਿਨ ਸੰਘਰਸ਼ ਦੇ ਹੁੰਦੇ ਆ, ਇਹ ਕਹਿੰਦਾ ਭਗਵੰਤ ਆਪ ਦੀ ਉਪਲਬਧੀ ਦੱਸੀ ਜਾਂਦਾ। ਓਏ ਚੰਨੀ, ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ? ਐਵੇਂ ਮਾਰੀ ਜਾਂਦਾ ਇਹ ਵੀ ਉੱਗੇ ਦੀ। ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਵ ਸਾਧ ਸੰਗਤ ਜੀ, ਆਹ ਹਾਲਾਤ ਬਣ ਗਏ। ਸ਼ਾਇਦ ਪਹਿਲਾ ਤੇ ਅਖੀਰਲਾ ਹੀ ਮੁੱਖ ਮੰਤਰੀ ਹੋਇਆ ਜਿਹੜਾ ਇਹੋ ਜਿਹੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲਾ ਲਿਆ, ਦੂਜੇ ਦਿਨ ਤੋਂ ਮੈਂ ਬੁਲਾਉਂਦਾ ਨਹੀਂ। ਜਿਹੜਾ ਆਪਦੇ ਨਿਆਣਿਆਂ ਨੂੰ ਨਾ ਬੁਲਾਵੇ, ਸਾਧ ਸੰਗਤ ਜੀ, ਉਹਨੇ ਤੀਜੇ ਨੂੰ ਕੀ ਪੁੱਛ ਲੈਣਾ? ਇਸ ਲਈ ਉਹ ਵਿਚਾਰੀ ਬੇਟੀ ਰੋਣ ਡਈ ਹੈ, ਉਹਦਾ ਫਿਕਰ ਕੋਈ ਨਹੀਂ ਆ ਮੇਰਾ।
Subscribe to One India channel and never miss an update.